ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜੋ ਤੁਮ ਮੋਕੋ ਦੂਰ ਕਹਿਤ ਹੋ ਤਉ ਤੁਮ ਮੁਕਤ ਬਤਾਵੋ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਇੱਕ ਵਾਰ ਅੰਤਰਜਾਮੀ ਪ੍ਰਭੂ ਭਗਤ ਕਬੀਰ ਜੀ ਦੀ ਪ੍ਰੀਖਿਆ ਲਈ ਦਿਵਿਆ ਸਰੂਪ ਧਾਰਨ ਕਰਕੇ ਆ ਗਏ। ਭਗਤ ਕਬੀਰ ਸਾਹਿਬ ਜੀ ਜਦੋਂ ਚਰਨਾਂ ਨੂੰ ਸਪਰਸ਼ ਕਰਨ ਲੱਗੇ ਤਦੋਂ ਭਗਵਾਨ ਨੇ ਪਰਖਣਿਤ ਕਿਹਾ ਕਿ ਤੂੰ ਜੁਲਾਹਾ ਨੀਵੀਂ ਜਾਤੀ ਦਾ ਹੈ, ਮੈਨੂੰ ਭੇਟ ਦੇਵੇਂਗਾ। ਤਦੋਂ ਭਗਤ ਕਬੀਰ ਸਾਹਿਬ ਜੀ ਨੇ ਪ੍ਰੇਮ ਵਸ ਹੋ ਕੇ ਪ੍ਰਭੂ ਦੇ ਸਨਮੁਖ ਬੇਨਤੀ ਕਰਦਿਆਂ ਇਹ ਪਾਵਨ ਸ਼ਬਦ ਉਚਾਰਨ ਕੀਤਾ, ਜੋ ਤੁਮ ਮੋਕੋ ਦੂਰ ਕਹਿਤ ਹੋ। ਹੇ ਪ੍ਰਭੂ, ਜਦੋਂ ਤੁਸੀਂ ਮੈਨੂੰ ਮੇਰੇ ਤਾਈਂ ਆਪ ਆਪਣੇ ਨਾਲੋਂ ਦੂਰ ਕਰਦੇ ਹੋ ਤਦੋਂ ਫਿਰ ਤੁਸੀਂ ਇਹ ਬਤਾਵੋ, ਦੱਸਣਾ ਕਰੋ ਕਿ ਕੋਈ ਮੁਕਤੀ ਕਿਹੜੀ ਹੈ। ਵਾ ਜਦੋਂ ਤੁਸੀਂ ਮੁਕਤ ਕਰੋਗੇ ਤਦੋਂ ਦੱਸੋ ਮੇਰੇ ਵਿੱਚ ਜੁਲਾਹਾ ਪੁਣਾ ਰਹਿ ਜਾਵੇਗਾ। ਭਾਵ ਤੇਰੇ ਨਾਲ ਮਿਲਣ ਕਰਕੇ ਕੋਈ ਜਾਤ ਪਾਤ ਨਹੀਂ ਰਹਿ ਜਾਂਦੀ, ਕਿਉਂਕਿ ਤੇਰੀ ਕੋਈ ਜਾਤ ਨਹੀਂ, ਨਾ ਜਾਤੇ ਨਾ ਪਾਤੇ, ਤੇਰੀ ਕੋਈ ਜਾਤ ਪਾਤ ਨਹੀਂ। ਤੇ ਜਿਹੜਾ ਤੈਨੂੰ ਜਪਦਾ ਹੈ, ਜਿਹੜਾ ਤੇਰਾ ਰੂਪ ਹੋ ਜਾਂਦਾ, ਉਹਦੀ ਵੀ ਕੋਈ ਜਾਤ ਪਾਤ ਨਹੀਂ ਰਹਿ ਜਾਂਦੀ। ਏਕ ਅਨੇਕ ਹੋਏ ਰਹਿਓ ਸਗਲ ਮਹਿ, ਅਬ ਕੈਸੇ ਪਰਮਾਵੋ। ਹੇ ਪ੍ਰਭੂ, ਤੂੰ ਇੱਕੋ ਹੀ ਸਗਲ ਸਾਰਿਆਂ ਵਿੱਚ ਅਨੇਕਾਂ ਰੂਪ ਹੋ ਰਿਹਾ ਹੈ, ਫਿਰ ਅਬ ਹੁਣ ਮੈਨੂੰ ਕਿਸ ਤਰ੍ਹਾਂ ਉਸ ਭਰਮਾਵੋ ਭਰਮਾ ਰਹੇ ਹੋ। ਰਾਮ ਮੋਕੋ ਤਾਰ ਕਹਾਂ ਲੈ ਜਈ ਹੈ। ਹੇ ਰਾਮ ਪ੍ਰਭੂ, ਮੇਰੇ ਤਾਈਂ ਤਾਰ ਕਹਾਂ ਕਿੱਥੇ ਲੈ ਜਾਣਾ ਹੈ, ਭਾਵ ਤਾਰ ਕੇ ਆਪਣੇ ਪਾਸ ਹੀ ਰੱਖੇਗਾ। ਸੋਧੋ ਮੁਕਤ ਕਹਾ ਦੇਉ ਕੈਸੀ, ਕਰ ਪ੍ਰਸਾਦ ਮੋਹਿ ਪਾਈ ਹੈ ਰਹਾਉ। ਹਾਂ, ਮੈਂ ਸੋਧੋ ਵਿਚਾਰਦਾ ਖੋਜਦਾ ਹਾਂ ਕਿ ਤੁਸੀਂ ਕਿੱਥੇ ਅਤੇ ਕੈਸੀ ਕਿਹੋ ਜਿਹੀ ਮੁਕਤੀ ਦੇਵੋਗੇ, ਕਿਉਂਕਿ ਮੈਂ ਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਮੁਕਤੀ ਤਾਂ ਪਾ ਲਈ ਹੈ ਰਹਾਉ। ਵਿਸਰਾਮ ਦੇ ਕੇ ਭਗਤ ਜੀ ਕਿਰਪਾ ਕਰਦੇ। ਪ੍ਰਸ਼ਨ ਸੀ, ਹੇ ਕਬੀਰ, ਪਰ ਅਸਾਂ ਨੇ ਤੈਨੂੰ ਤਾਰਨਾ ਨਹੀਂ, ਵਾ ਉਪਾਧੀ ਕ੍ਰਿਤ ਹੋਣ ਕਰਕੇ ਤੂੰ ਤਰਨ ਵਾਲਾ ਹੈ ਅਤੇ ਮੈਂ ਤਾਰਨ ਵਾਲਾ ਹਾਂ। ਤਦ ਉੱਤਰ ਦਿੰਦੇ ਕਬੀਰ ਜੀ ਨੇ ਕਿਹਾ, ਤਾਰਨ ਤਰਨ ਤਬੈ ਲਗ ਕਹੀਐ, ਜਬ ਲਗ ਤਤ ਨ ਜਾਣਿਆ। ਹੇ ਪ੍ਰਭੂ, ਤੂੰ ਤਾਰਨ ਵਾਲਾ ਤੇ ਮੈਂ ਤਰਨ ਵਾਲਾ, ਇਹ ਗੱਲ ਵੀ ਤਦੋਂ ਤੱਕ ਹੀ ਆਖੀ ਦੀ ਜਦੋਂ ਤੱਕ ਤੇਰੇ ਤਤ ਸਿਧਾਂਤ ਸਰੂਪ ਨੂੰ ਜਾਣਿਆ ਨਹੀਂ ਹੁੰਦਾ।
ਅਬ ਤਉ ਬਿਮਲ ਭਏ ਘਟ ਹੀ ਮਹਿ, ਕਹਿ ਕਬੀਰ ਮਨ ਮਾਨਿਆ। ਭਗਤ ਕਬੀਰ ਸਾਹਿਬ ਜੀ ਨਾਲੇ ਭਗਤੀ ਦੇ ਅੰਸ਼ ਰੱਖਦੇ ਹੋਏ ਤੇ ਨਾਲ ਏਕਤਾ ਕਰਦੇ ਹੋਏ ਕਥਨ ਕਰਦੇ ਕਿ ਸਾਡਾ ਤੇਰੇ ਸਰੂਪ ਵਿੱਚ ਮਨ ਮੰਨ ਗਿਆ ਹੈ ਅਤੇ ਅਬ ਹੁਣ ਤਾਂ ਅਸੀਂ ਘਟ ਹਿਰਦੇ ਦੇ ਵਿੱਚ ਹੀ ਬਿਮਲ ਉੱਜਲ ਹੋ ਚੁੱਕੇ ਹਾਂ। ਐਸੀ ਬੇਨਤੀ ਸੁਣ ਕੇ ਪ੍ਰਭੂ ਨੇ ਭਗਤੀ ਜੀ ਨੂੰ ਗਲ ਨਾਲ ਲਾ ਲਿਆ। ਫਿਰ ਅਗਲਾ ਸ਼ਲੋਕ ਕਬੀਰ ਜੀ ਉਚਾਰੇ। ਭਗਤ ਕਬੀਰ ਸਾਹਿਬ ਜੀ ਦੇ ਕਿਸੇ ਸੰਗੀ ਦਾ ਬੇਟਾ ਕੁਸੰਗਤ ਵਸ ਹੋ ਕੇ ਵਿਸ਼ੇ ਪਰਾਇਣ ਹੋ ਗਿਆ ਤੇ ਆਪਣੇ ਮਨ ਭਾਉਂਦੀਆਂ ਗੱਲਾਂ ਕਰਿਆ ਕਰੇ। ਉਸ ਦਾ ਪਿਤਾ ਉਸ ਨੂੰ ਸਮਝਾਉਣ ਲਈ ਭਗਤ ਕਬੀਰ ਜੀ ਦੇ ਪਾਸ ਲੈ ਆਇਆ। ਤਦੋਂ ਉਸ ਨੂੰ ਸਿੱਖਿਆ ਦਿੰਦੇ ਹੋਏ ਭਗਤ ਕਬੀਰ ਸਾਹਿਬ ਜੀ ਉਚਾਰਨ ਕਰਦੇ ਆ, ਜਿਨ ਗੜ੍ਹ ਕੋਟ ਕੀਏ ਕੰਚਨ ਕੇ, ਛੋੜ ਗਿਆ ਸੋ ਰਾਵਨ। ਹੇ ਭਾਈ, ਜਿਸ ਨੇ ਗੜ੍ਹ ਕਿਲੇ ਤੇ ਕੋਟ ਫਸੀਲ ਆਦਿ ਸੋਨੇ ਦੇ ਬਣਾਉਣਾ ਕੀਤੇ ਸਨ, ਉਹ ਰਾਵਣ ਇੱਥੇ ਹੀ ਛੱਡ ਕਰਕੇ ਪਰਲੋਕ ਨੂੰ ਖਾਲੀ ਹੱਥੀਂ ਚਲਾ ਗਿਆ ਹੈ। ਕਾਹੇ ਕੀਜਤ ਹੈ ਮਨ ਭਾਵਨ। ਹੇ ਭਾਈ, ਫੇਰ ਤੂੰ ਆਪਣੇ ਮਨ ਭਾਉਂਦੀਆਂ ਗੱਲਾਂ ਕਿਸ ਵਾਸਤੇ ਕਰਦਾ ਹੈ? ਜਬ ਜਮ ਆਏ ਕੇਸ ਤੇ ਪਕਰੈ, ਤਹ ਹਰ ਕੋ ਨਾਮ ਛਡਾਵਨ। ਰਹਾਉ। ਜਦੋਂ ਜਮਦੂਤ ਆ ਕੇ ਤੇਰੇ ਪ੍ਰਤੱਖ ਵਾ ਸੰਸਕਾਰਾਂ ਰੂਪੀ ਕੇਸ ਵਾਲਾਂ ਤੋਂ ਤੈਨੂੰ ਪਕੜੇਗਾ, ਫੜੇਗਾ, ਉਸ ਸਮੇਂ ਕੇਵਲ ਪਰਮੇਸ਼ਰ ਦਾ ਨਾਮ ਹੀ ਛਡਾਉਣ ਵਾਲਾ ਹੈ। ਉਸ ਨਾਮ ਜਪਣ ਤੋਂ ਤੂੰ ਮੁਨਕਰ ਹੋਈ ਬੈਠਾ ਹੈ। ਰਹਾਉ। ਵਿਸਰਾਮ ਦੇ ਕੇ ਭਗਤ ਜੀ ਕਿਰਪਾ ਕਰਦੇ ਆ। ਕਾਲ ਅਕਾਲ ਖਸਮ ਕਾ ਕੀਨਾ, ਇਹੋ ਪਰਪੰਚ ਬਧਾਵਨ। ਇਸ ਪਰਪੰਚ ਸੰਸਾਰ ਨੂੰ ਵਧਾਵਨ ਬੰਨ੍ਹਣ ਦੇ ਵਾਸਤੇ ਵਾ ਵਧਾਉਣ ਨਾਸ਼ ਕਰਨ ਦੇ ਵਾਸਤੇ ਮੌਤ ਅਤੇ ਅਕਾਲ ਮੌਤ ਤੋਂ ਰਹਿਤ ਭਾਵ ਜੰਮਣ ਦਾ ਸਮਾਂ ਅਕਾਲ ਪੁਰਖ ਦਾ ਹੀ ਕੀਨਾ ਕੀਤਾ ਹੋਇਆ। ਕਹਿ ਕਬੀਰ ਤੇ ਅੰਤੇ ਮੁਕਤੇ, ਜਿਨ ਹਿਰਦੈ RAM ਰਸਾਇਨ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਤੇ ਉਹ ਮਨੁੱਖ ਅੰਤੇ ਅਖੀਰ ਨੂੰ ਮੁਕਤ ਹੋ ਜਾਣਗੇ ਜਿਨ੍ਹਾਂ ਦੇ ਹਿਰਦੇ ਅੰਤঃਕਰਨ ਵਿੱਚ ਰਸਾਂ ਦਾ ਆਇਣ ਘਰ ਪ੍ਰਭੂ ਵਸਿਆ ਹੋਇਆ। ਅਗਲਾ ਸ਼ਬਦ ਆਰੰਭ ਕਰਦੇ, ਇੱਕ ਦਿਨ ਭਗਤ ਕਬੀਰ ਸਾਹਿਬ ਜੀ ਦੇ ਪਾਸ ਇੱਕ ਜ਼ਿਮੀਂਦਾਰ ਨੇ ਆ ਕੇ ਉਪਦੇਸ਼ ਦੀ ਜਾਚਨਾ ਕੀਤੀ। ਤਦੋਂ ਭਗਤ ਕਬੀਰ ਜੀ ਇੰਦਰੀਆਂ ਨੂੰ ਕਿਰਸਾਣੀ ਕਰਨ ਵਾਲੇ ਬਣਾ ਕੇ ਤੇ ਜੀਵ ਨੂੰ ਧਰਤੀ ਦਾ ਮਾਲਕ ਬਣਾ ਕੇ ਖੇਤੀ ਦੇ ਪ੍ਰਕਰਨ ਦੁਆਰਾ ਉਪਦੇਸ਼ ਬਖਸ਼ਿਸ਼ ਕਰਦੇ ਆ। ਦੇਹੀ ਗਾਵਾ ਜੀਉ ਧਰ ਮਹਿਤਉ, ਬਸਹਿ ਪੰਚ ਕਿਰਸਾਨਾ।
ਹੇ ਭਾਈ, ਇਸ ਦੇਹੀ ਸਰੀਰ ਇੱਕ ਗਾਵਾ ਨਗਰ ਵਾਂਗ ਹੈ। ਸ਼ੁਭ ਅਸ਼ੁਭ ਕਰਮਾਂ ਬੁੱਧ ਰੂਪੀ ਧਰਤੀ ਹੈ। ਜੀਵਾਤਮਾ ਮਹੱਤੋ ਭਾਵ ਵੱਡਾ ਮਾਲਕ ਮਰਾਤਬਾ ਚੌਧਰੀ ਦੀ ਨਿਆਈ ਸਰਦਾਰੀ ਵਾਲਾ ਹੈ ਅਤੇ ਇਸ ਦੇ ਅੰਦਰ ਪੰਜ ਗਿਆਨ ਇੰਦਰੀਏ ਕਿਰਸਾਨਾਂ ਕਿਸਾਨ ਰੂਪ ਹੋ ਕੇ ਵਸ ਰਹੇ। ਫਿਰ ਪ੍ਰਸ਼ਨ ਸੀ, ਪੰਜ ਕਿਸਾਨ ਕਿਹੜੇ ਆ? ਅੱਗੇ ਉੱਤਰ ਦਿੰਦੇ ਆ, ਨੈਨੂ ਨਕਟੂ ਸ਼ਰਵਨੂ ਰਸਪਤ ਇੰਦਰੀ ਕਹਿਆ ਨ ਮਾਨਾ। ਨੈਨੂ ਨੇਤਰ, ਨਕਟੂ ਨੱਕ, ਸ਼ਰਵਨੂ ਕੰਨ, ਰਸ ਜੀਭਾ ਤੇ ਪਤ ਭਾਵ ਤਵਚਾ ਚਮੜੀ, ਇਹ ਪੰਜ ਗਿਆਨ ਇੰਦਰੇ ਜੀਵ ਰੂਪ ਮਾਲਕ ਦਾ ਆਖਾ ਨਹੀਂ ਮੰਨਦੇ, ਆਪੋ ਆਪਣੇ ਰਸਾਂ ਵਿੱਚ ਲੱਗੇ ਹੋਏ ਮਰਜ਼ੀਆਂ ਕਰਦੇ ਆ। ਬਾਬਾ ਅਬ ਨਾ ਬਸੋ ਇਹ ਗਾਉ। ਬਾਬਾ ਤੋਂ ਭਾਵ ਹੇ ਭਾਈ, ਹੁਣ ਅਸੀਂ ਇਸ ਸਰੀਰ ਰੂਪੀ ਗਾਉ ਨਗਰ ਵਿੱਚ ਵਸਣਾ ਨਹੀਂ ਚਾਹੁੰਦੇ। ਘਰੀ ਘਰੀ ਕਾ ਲੇਖਾ ਮੰਗੈ ਕਾਇਥ ਚੇਤੂ ਨਾਉ ਰਹਾਉ। ਕਿਉਂਕਿ ਚੇਤੂ ਚਿੱਤਰਗੁਪਤ ਨਾਮ ਵਾਲੇ ਧਰਮ ਰਾਜੇ ਦੇ ਕਾਇਥ ਮੁੰਸ਼ੀ ਘਰੀ ਘਰੀ ਘੜੀ ਘੜੀ ਦੇ ਸਮੇਂ ਦਾ ਲੇਖਾ ਹਿਸਾਬ ਕਿਤਾਬ ਮੰਗਦੇ ਹਨ। ਰਹਾਉ। ਵਿਸਰਾਮ ਦੇ ਕੇ ਕਿਰਪਾ ਕਰਦੇ ਆ। ਧਰਮ ਰਾਏ ਜਬ ਲੇਖਾ ਮੰਗੈ ਬਾਕੀ ਨਿਕਸੀ ਭਾਰੀ। ਜਦੋਂ ਪਰਲੋਕ ਵਿੱਚ ਧਰਮ ਰਾਜਾ ਜਮਰਾਜ ਕਰਮਾਂ ਧਰਮਾਂ ਦਾ ਹਿਸਾਬ ਕਿਤਾਬ ਮੰਗੇਗਾ, ਤਦੋਂ ਕਰਮਾਂ ਪਾਪਾਂ ਆਦਿ ਦੀ ਬਾਕੀ ਬਚੀ ਹੋਈ ਰਕਮ ਭਾਰੀ ਬਹੁਤ ਵੱਡੀ ਨਿਕਲੇਗੀ। ਪੰਚ ਕਿਰਸਾਨ ਵਾ ਭਾਗ ਗਏ ਲੈ ਬਾਧਿਓ ਜੀਉ ਦਰਬਾਰੀ। ਹਾਂ, ਜਿਹੜੇ ਪੰਜ ਗਿਆਨ ਇੰਦਰੇ ਰੂਪ ਕਿਰਸਾਨ ਜ਼ਿਮੀਂਦਾਰ ਹਨ, ਉਸ ਸਮੇਂ ਜੀਵ ਕੋਲੋਂ ਭੱਜ ਜਾਂਦੇ ਆ, ਮੁੱਕਰ ਜਾਂਦੇ ਤੇ ਕਹਿੰਦੇ ਕਿ ਸਾਡਾ ਕੋਈ ਕਸੂਰ ਨਹੀਂ, ਜਿਵੇਂ ਜੀਵ ਨੇ ਕਰਾਇਆ ਅਸੀਂ ਉਸੇ ਤਰ੍ਹਾਂ ਕੀਤਾ। ਫੇਰ ਦਰਬਾਰੀ ਦਰਬਾਰ ਦਾ ਮਾਲਕ ਜਮਰਾਜ ਜੀਵ ਨੂੰ ਲੈ ਕੇ ਬਾਧਿਓ ਬੰਨ੍ਹ ਲੈਂਦਾ। ਕਹਿ ਕਬੀਰ ਸੁਨੋ ਰੇ ਸੰਤੋ ਖੇਤ ਹੀ ਕਰੋ ਨਬੇਰਾ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਕਿ ਹੇ ਸੰਤ ਜਨੋ, ਤੁਸੀਂ ਸੁਣਨਾ ਕਰੋ, ਇਸ ਸਰੀਰ ਰੂਪੀ ਖੇਤ ਦੇ ਹੁੰਦਿਆਂ ਹੀ ਜੰਮਣ ਮਰਨ ਦਾ ਨਿਬੇੜਾ ਕਰਨਾ ਕਰੋ। ਪ੍ਰਸ਼ਨ ਸੀ, ਹੇ ਕਬੀਰ ਜੀ, ਇਹ ਨਿਬੇੜਾ ਕਿਵੇਂ ਹੋਵੇ? ਉੱਤਰ ਦਿੰਦੇ ਤਦੋਂ ਉੱਤਰ ਵਿੱਚ ਭਗਤ ਕਬੀਰ ਸਾਹਿਬ ਕਥਨ ਕਰਦੇ ਕਿ ਭਾਈ ਉਸ ਪ੍ਰਭੂ ਅੱਗੇ ਅਰਦਾਸ ਕਰੋ। ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨ ਭੌਜਲ ਫੇਰਾ। ਹੇ ਪ੍ਰਭੂ, ਅਬ ਹੁਣ ਮਨੁੱਖਾ ਜਨਮ ਦੀ ਵਾਰੀ ਦੇ ਵਿੱਚ ਮੈਨੂੰ ਬੰਦੇ ਨੂੰ, ਦਾਸ ਨੂੰ ਬਖਸ਼ਣਾ ਕਰੋ, ਮੇਰਾ ਬਹੁਰ ਮੁੜ ਕੇ ਭੌਜਲ ਸੰਸਾਰ ਸਮੁੰਦਰ ਵਿੱਚ ਫੇਰਾ ਚੱਕਰ ਨਾ ਲੱਗੇ।
ਰਾਗ ਮਾਰੂ ਬਾਣੀ ਕਬੀਰ ਜੀਉ ਕੀ ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਾਰੂ ਦੇ ਅੰਦਰ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਭਗਤ ਕਬੀਰ ਸਾਹਿਬ ਜੀ ਦੀ ਉਚਾਰਨ ਕੀਤੀ ਹੋਈ ਹੋਰ ਬਾਣੀ ਦਰਜ ਕਰਦੇ। ਇੱਕ ਅਦੁੱਤੀ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਸੋ ਇੱਕ ਵਾਰ ਕੋਈ ਮਾਰਵਾੜੀ ਬੈਰਾਗੀ ਦਿੱਲੀ ਵਿੱਚ ਆਪਣਾ ਡੇਰਾ ਬਣਾ ਕੇ ਰਹਿੰਦਾ ਸੀ। ਉਸਨੇ ਭਗਤ ਕਬੀਰ ਸਾਹਿਬ ਜੀ ਦੀ ਮਹਿਮਾ ਸੁਣੀ ਤੇ ਇਹ ਭਗਤ ਜੀ ਦੇ ਦਰਸ਼ਨ ਕਰਨ ਲਈ ਆਇਆ, ਕਾਂਸ਼ੀ ਵਿੱਚ ਆਇਆ। ਕਾਫੀ ਚਰਚਾ ਤੋਂ ਮਗਰੋਂ ਇਸ ਨੇ ਉਪਦੇਸ਼ ਦੀ ਜਾਚਨਾ ਕੀਤੀ। ਤਦੋਂ ਭਗਤ ਕਬੀਰ ਸਾਹਿਬ ਜੀ ਨੇ ਇਹ ਸ਼ਲੋਕ, ਇਹ ਸ਼ਬਦ ਉਚਾਰਨ ਕਰਕੇ ਉਪਦੇਸ਼ ਬਖਸ਼ਿਸ਼ ਕੀਤਾ। ਅਨਭਉ ਕਿਨੈ ਨ ਦੇਖਿਆ ਬੈਰਾਗੀ ਅੜੇ। ਹੇ ਬੈਰਾਗੀ ਅੜੇ ਪਾਵੜੇ, ਹੇ ਬੈਰਾਗੀ ਵਿਰਾਗਵਾਨ ਪੁਰਖ, ਅਨਭਉ ਭੈ ਤੋਂ ਰਹਿਤ ਪ੍ਰਭੂ ਸਰੂਪ ਨੂੰ ਮਾਇਆ ਧਾਰੀ ਭੇਦਵਾਦੀ ਆਦਿ ਕਿਸੇ ਨੇ ਵੀ ਦੇਖਣਾ ਨਹੀਂ ਕੀਤਾ। ਬਿਨ ਭੈ ਅਨਭਉ ਹੋਇ ਵਣਾ ਹੰਬੈ। ਪਰਮੇਸ਼ਰ ਦਾ ਡਰ ਧਾਰਨ ਤੋਂ ਬਗੈਰ ਨਿਰਭੈ ਸਰੂਪ ਦਾ ਗਿਆਨ ਹੋ ਸਕਦਾ ਹੈ? ਕੀ ਇਹ ਗੱਲ ਵਣਾ ਬਣ ਸਕਦੀ ਹੰਬੈ ਹੈ? ਭਾਵ ਨਹੀਂ ਬਣ ਸਕਦੀ। ਉਹ ਬੈਰਾਗੀ ਕਹਿੰਦਾ ਕਿ ਭਗਤ ਜੀ, ਤੁਹਾਡਾ ਬਚਨ ਵਣਾ ਹੰਬੈ ਠੀਕ ਹੈ ਕਿ ਪਰਮੇਸ਼ਰ ਦੇ ਭੈ ਧਾਰੇ ਤੋਂ ਬਿਨਾਂ ਅਨਭਉ ਸਰੂਪ ਦਾ ਗਿਆਨ ਕਿਵੇਂ ਹੋ ਸਕਦਾ? ਅਥਵਾ ਜਦੋਂ ਸੰਸਾਰ ਜਮ ਆਦਿਕਾਂ ਦੇ ਭੈ ਤੋਂ ਬਿਨਾਂ ਹੋ ਗਏ ਤਾਂ ਅਨਭਉ ਸਰੂਪ ਦਾ ਗਿਆਨ ਹੁੰਦਾ ਹੈ। ਹਾਂਜੀ, ਇਹ ਗੱਲ ਵਣਾ ਬਣਦੀ ਹੰਬੈ ਹੈ। ਸਹੁ ਹਦੂਰ ਦੇਖੈ ਤਾ ਭਉ ਪਵੈ ਬੈਰਾਗੀ ਅੜੇ। ਹੇ ਅੜੇ ਭਾਵ ਹੇ ਵੈਰਾਗਵਾਨ ਪੁਰਖ, ਜੇਕਰ ਕੋਈ ਸੌ ਪਤੀ ਪ੍ਰਮਾਤਮਾ ਨੂੰ ਹਰਦਮ ਆਪਣੇ ਹਦੂਰ ਨੇੜੇ ਵੇਖਣਾ ਕਰੇ, ਤਦੋਂ ਉਸ ਅੰਦਰ ਪਰਮੇਸ਼ਰ ਦਾ ਭੈ ਪੈਂਦਾ ਹੈ। ਹੁਕਮੈ ਬੂਝੈ ਤਾ ਨਿਰਭਉ ਹੋਏ ਵਣਾ ਹੰਬੈ। ਜੇਕਰ ਕੋਈ ਉਸ ਪ੍ਰਮਾਤਮਾ ਦੇ ਹੁਕਮ ਨੂੰ ਬੁੱਝ ਸਮਝ ਕੇ ਉਸ ਦਾ ਭੈ ਧਾਰਨ ਕਰਦਾ, ਤਦੋਂ ਉਹ ਨਿਰਭਉ ਭੈ ਤੋਂ ਰਹਿਤ ਹੋ ਜਾਂਦਾ। ਤਦੋਂ ਬੈਰਾਗੀ ਨੇ ਕਿਹਾ ਕਿ ਇਹ ਬਚਨ ਕਹਿਣਾ ਠੀਕ ਹੈ। ਵਣਾ ਹੰਬੈ, ਵਣਾ ਤੋਂ ਹੁੰਦਾ ਬਣਦਾ ਹੈ, ਹੰਬੇ ਤੋਂ ਭਾਵ ਹੈ, ਇਹ ਬਣ ਜਾਂਦਾ ਹੈ। ਹਰ ਪਾਖੰਡ ਨ ਕੀਜਈ ਬੈਰਾਗੀ ਅੜੇ। ਹੇ ਬੈਰਾਗਵਾਨ ਪੁਰਖ, ਪਰਮੇਸ਼ਰ ਹਰੇਕ ਜੀਵ ਨਾਲ ਪਖੰਡ ਨਹੀਂ ਕਰ, ਹਰੇਕ ਜੀਵ ਨਾਲ ਪਖੰਡ ਨਾ ਕਰ। ਪਾਖੰਡ ਰਤਾ ਸਭ ਲੋਕ ਵਣਾ ਹੰਬੈ, ਕਿਉਂਕਿ ਸਾਰੇ ਲੋਕਾਂ ਦਾ ਮਨ ਵਾ ਸਾਰਾ ਲੋਕ ਜਗਤ ਪਖੰਡ ਵਿੱਚ ਹੀ ਰਤਾ ਰੰਗਿਆ ਹੋਇਆ, ਜਿਸ ਕਰਕੇ ਪ੍ਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ। ਤਦੋਂ ਵੈਰਾਗੀ ਨੇ ਕਿਹਾ, ਤੁਹਾਡਾ ਬਚਨ ਕਹਿਣਾ ਠੀਕ ਬਣਦਾ ਹੈ। ਫਿਰ ਪ੍ਰਸ਼ਨ ਸੀ, ਹੇ ਕਬੀਰ ਜੀ, ਲੋਕ ਪਖੰਡ ਕਿਉਂ ਕਰਦੇ ਆ? ਉੱਤਰ ਦਿੰਦੇ, ਤ੍ਰਿਸ਼ਨਾ ਪਾਸ ਨ ਛੋਡਈ ਬੈਰਾਗੀ ਅੜੇ।
ਹੇ ਬੈਰਾਗਵਾਨ ਪੁਰਖ, ਪਦਾਰਥਾਂ ਦੀ ਪ੍ਰਾਪਤੀ ਦੀ ਪ੍ਰਬਲ ਇੱਛਾ ਜੀਵਾਂ ਦਾ ਪਾਸ ਸੰਗ ਨਹੀਂ ਛੱਡਦੀ ਵਾ ਜੀਵ ਤ੍ਰਿਸ਼ਨਾ ਦਾ ਸਾਥ ਨਹੀਂ ਛੱਡਦੇ, ਇਸ ਕਰਕੇ ਪਖੰਡ ਕਰਦੇ। ਮਮਤਾ ਜਾਲਿਆ ਪਿੰਡ ਵਣਾ ਹੰਬੈ। ਹਾਂ, ਤ੍ਰਿਸ਼ਨਾ ਤੋਂ ਅੱਗੇ ਪੈਦਾ ਹੋਈ ਪਦਾਰਥਾਂ ਦੀ ਮਮਤਾ ਮੇਰ ਨੇ ਜੀਵਾਂ ਦਾ ਪਿੰਡ ਸਰੀਰ ਹੀ ਵਿਸ਼ਿਆਂ ਵਿੱਚ ਸਾੜ ਦਿੱਤਾ। ਬੈਰਾਗੀ ਨੇ ਕਿਹਾ, ਹਾਂਜੀ, ਇਉਂ ਹੀ ਵਣਾ ਹੰਬੈ ਬਣਦਾ ਹੈ। ਚਿੰਤਾ ਜਾਲ ਤਨ ਜਾਲਿਆ ਬੈਰਾਗੀ ਅੜੇ। ਹੇ ਬੈਰਾਗਵਾਨ ਪੁਰਖ, ਮਮਤਾ ਤੋਂ ਅੱਗੇ ਪੈਦਾ ਹੋਈ ਚਿੰਤਾ ਰੂਪੀ ਜਵਾਲਾ ਅਗਨੀ ਦੀ ਲਾਟ ਨੇ ਸੂਖਮ ਸਰੀਰ ਭਾਵ ਮਨ ਨੂੰ ਜਾਲਿਆ, ਸਾੜਨਾ ਕੀਤਾ ਹੈ। ਫਿਰ ਪ੍ਰਸ਼ਨ, ਹੇ ਕਬੀਰ ਜੀ, ਇਹ ਚਿੰਤਾ ਕਿਵੇਂ ਦੂਰ ਹੋਵੇ? ਉੱਤਰ ਦਿੰਦੇ, ਜੇ ਮਨ ਮਿਰਤਕ ਹੋਏ ਵੜਾ ਹੰਬੈ। ਦੱਸਦੇ, ਹੇ ਭਾਈ, ਜੇਕਰ ਮਨ ਦਾ ਜੀਵਤ ਭਾਵ ਵੱਲੋਂ ਮਰਨਾ ਹੋ ਜਾਵੇ ਤਾਂ ਚਿੰਤਾ ਦੂਰ ਹੁੰਦੀ। ਅੱਗੋਂ ਵੈਰਾਗੀ ਕਹਿੰਦਾ ਕਿ ਹਾਂਜੀ, ਇਵੇਂ ਹੀ ਠੀਕ ਬਣਦਾ ਹੈ। ਵਣਾ ਹੰਬੈ ਤੋਂ ਭਾਵ ਬਣਦਾ ਹੈ। ਸਤਿਗੁਰ ਬਿਨ ਬੈਰਾਗ ਨ ਹੋਵਈ ਬੈਰਾਗੀ ਅੜੇ। ਹੇ ਵੈਰਾਗਵਾਨ ਪੁਰਖ, ਪੂਰਨ ਸਤਿਗੁਰੂ ਤੋਂ ਬਗੈਰ ਪੂਰਨ ਵੈਰਾਗ ਪ੍ਰਾਪਤ ਨਹੀਂ ਹੋ ਸਕਦਾ। ਜੇ ਲੋਚੈ ਸਭ ਕੋਇ ਵਣਾ ਹੰਬੈ। ਹਾਂ, ਜੇਕਰ ਸਾਰੇ ਕੋਈ ਵੈਰਾਗ ਨੂੰ ਲੋਚੈ ਚਾਹੁਣਾ ਵੀ ਕਰਨ ਤਾਂ ਵੀ ਗੁਰੂ ਤੋਂ ਵੈਰਾਗ ਦੀ ਪ੍ਰਾਪਤੀ ਨਹੀਂ ਹੁੰਦੀ। ਅੱਗੇ ਵੈਰਾਗੀ ਨੇ ਕਿਹਾ, ਹਾਂਜੀ, ਇਵੇਂ ਹੀ ਠੀਕ ਵਣਾ ਹੰਬੈ ਭਾਵ ਬਣਦਾ ਹੈ। ਪ੍ਰਸ਼ਨ ਹੈ, ਹੇ ਕਬੀਰ ਜੀ, ਫਿਰ ਸਤਿਗੁਰੂ ਕਿਸ ਤਰ੍ਹਾਂ ਮਿਲੇ? ਕਰਮ ਹੋਵੈ ਸਤਿਗੁਰ ਮਿਲੈ ਬੈਰਾਗੀ ਅੜੇ। ਹੇ ਬੈਰਾਗਵਾਨ ਪੁਰਖ, ਜੇਕਰ ਪੂਰਨ ਨਿਸ਼ਕਾਮ ਕਰਮ ਲਿਖੇ ਹੋਏ ਹੋਣ ਵਾ ਜੇ ਪ੍ਰਭੂ ਦੀ ਕਿਰਪਾ ਹੋਵੇ ਤਾਂ ਸਤਿਗੁਰੂ ਮਿਲਦਾ। ਸਹਜੇ ਪਾਵੈ ਸੋਇ ਵਣਾ ਹੰਬੈ। ਜਿਸ ਨੇ ਗੁਰੂ ਨੂੰ ਪ੍ਰਾਪਤ ਕਰਨਾ ਹੈ, ਕੀਤਾ ਹੈ, ਉਹ ਸੁਤੇ ਸਿੱਧ ਹੀ ਗਿਆਨ ਪ੍ਰਾਪਤ ਕਰ ਲੈਂਦਾ। ਇਸੇ ਤਰ੍ਹਾਂ ਫਿਰ ਅਨੁਭਵ ਅਵਸਥਾ ਦਾ ਜਾਗਣਾ ਬਣਦਾ। ਤਦੋਂ ਬੈਰਾਗੀ ਨੇ ਕਿਹਾ ਕਿ ਤੁਹਾਡਾ ਬਚਨ ਕਹਿਣਾ ਠੀਕ ਬਣਦਾ ਹੈ। ਫਿਰ ਪ੍ਰਸ਼ਨ ਸੀ, ਹੇ ਕਬੀਰ ਜੀ, ਹਰੀ ਦੀ ਕਿਰਪਾ ਕਿਵੇਂ ਹੋਵੇ? ਭਗਤ ਕਬੀਰ ਸਾਹਿਬ ਉੱਤਰ ਦਿੰਦੇ ਆ, ਕਹੋ ਕਬੀਰ ਇੱਕ ਬੇਨਤੀ ਬੈਰਾਗੀ ਅੜੇ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਕਿ ਹੇ ਬੈਰਾਗੀ ਅੜੇ, ਵੈਰਾਗਵਾਨ ਪੁਰਖ, ਉਸ ਪਰਮੇਸ਼ਰ ਦੇ ਅੱਗੇ ਇੱਕ ਬੇਨਤੀ ਅਰਜ਼ੋਈ ਕਹਿਣਾ ਕਰ। ਕੀ ਅਰਜ਼ੋਈ ਕਰਨੀ ਹੈ? ਮੋਕੋ ਭੌਜਲ ਪਾਰ ਉਤਾਰ ਵੜਾ ਹੰਬੈ। ਹੇ ਪ੍ਰਭੂ, ਮੇਰੇ ਤਾਈਂ ਤੂੰ ਆਪ ਕਿਰਪਾ ਕਰਕੇ ਇਸ ਭੌਜਲ ਸੰਸਾਰ ਸਮੁੰਦਰ ਤੋਂ ਮੁਕਤੀ ਰੂਪ ਕਿਨਾਰੇ ਤੇ ਉਤਾਰਨਾ ਕਰ। ਭਗਤ ਕਬੀਰ ਸਾਹਿਬ ਜੀ ਨੇ ਕਿਹਾ, ਹੇ ਵੈਰਾਗੀ ਪੁਰਖ, ਜੋ ਵੀ ਤੂੰ ਕਹਿਣਾ ਹੈ, ਭਾਵ ਜੋ ਅਸੀਂ ਬਚਨ ਕਹੇ ਕਿ ਇਹ ਠੀਕ ਕਹਿਣੇ ਬਣਦੇ। ਤਦੋਂ ਵੈਰਾਗੀ ਨੇ ਕਿਹਾ ਕਿ ਹੇ ਕਬੀਰ ਜੀ, ਤੁਸੀਂ ਜੋ ਵੀ ਕਿਹਾ ਉਹ ਠੀਕ ਕਹਿਣਾ ਬਣਦਾ ਹੈ, ਹੰਬੈ ਹੈ। ਭਗਤ ਕਬੀਰ ਸਾਹਿਬ ਜੀ ਇਸ ਤਰ੍ਹਾਂ ਉਸ ਨੂੰ ਉਪਦੇਸ਼ ਦਿੰਦੇ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।